ਗੁਰੂ ਸਾਹਿਬਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬਾਂ ਦੁਆਰਾ ਬਖਸ਼ਿਸ਼ ਕੀਤੀ ਗਈ ਫਤਿਹ ਦਾ ਨਾਅਰਾ ਬੁਲੰਦ ਕਰੋ। ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਾਡੇ ਜੀਵਨ ਦੇ ਵਿੱਚ ਸੰਗਤ ਦੀ ਬਹੁਤ ਮਹਾਨਤਾ ਦੱਸੀ ਹੈ। ਗੁਰਬਾਣੀ ਗੁਰੂ ਸਮਝਾਉਣਾ ਕਰਦੇ ਆ, ਕਹਿੰਦੇ ਆ, ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਕਹਿੰਦੇ ਸੰਗਤ ਤੋਂ ਬਗੈਰ ਸਾਡੇ ਮਨ ਦੇ ਵਿੱਚ ਭਾਉ ਨਹੀਂ ਪੈਦਾ ਹੋ ਸਕਦਾ, ਪਿਆਰ ਨਹੀਂ ਪੈਦਾ ਹੋ ਸਕਦਾ, ਤੇ ਪਿਆਰ ਤੋਂ ਬਿਨਾ ਭਗਤੀ ਨਹੀਂ ਹੋਣੀ। ਭਗਤੀ ਦੇ ਮਾਰਗ ਤੇ ਚੱਲਣ ਲਈ ਕੀ ਚਾਹੀਦਾ? ਪਿਆਰ ਚਾਹੀਦਾ। ਤੇ ਬੜੇ ਹੀ ਵੱਡੇ ਭਾਗ ਹੋਣ ਤੇ ਫਿਰ ਸੰਗਤ ਮਿਲਦੀ ਹੈ। ਮਹਾਰਾਜ ਕਹਿੰਦੇ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਹਿੰਦੇ ਜਦੋਂ ਸੰਗਤ ਤੋਂ ਅਸੀਂ ਬਾਹਰ ਰਹਿੰਦੇ ਹਾਂ ਤੇ ਸਾਡੇ ਮਨ ਤੇ ਵਿਚਾਰਾਂ ਰੂਪੀ ਮੈਲ ਚੜ੍ਹਦੀ ਹੈ, ਕਿਉਂਕਿ ਪ੍ਰਭ ਮੇਰਾ ਸਦ ਨਿਰਮਲਾ, ਮਨ ਨਿਰਮਲ ਪਾਇਆ ਜਾਏ। ਸੋ ਇਸ ਕਰਕੇ ਸੰਗਤ ਦੀ ਪਹਿਚਾਣ ਦੱਸੀ ਹੈ। ਮਹਾਰਾਜ ਕਹਿੰਦੇ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਕਿਉਂਕਿ ਏਕੋ ਨਾਮ ਵਖਾਣੀਐ ਕਿਉਂ? ਕਿਉਂਕਿ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਪਰ ਮਹਾਰਾਜ ਕਹਿੰਦੇ ਉਹ ਮਾਲਕ ਕਿਰਪਾ ਕਰੇ, ਉਹ ਤੁਠੇ, ਤੇ ਸੱਚੀ ਸੰਗਤ ਦੇ ਨਾਲ ਫਿਰ ਪਿਆਰ ਬਣਦਾ, ਨਹੀਂ ਤੇ ਗੱਲ ਨਹੀਂ ਬਣਦੀ, ਨਹੀਂ ਤੇ ਸੰਗਤ ਦੇ ਨਾਲ ਵੀ ਪਿਆਰ ਨਹੀਂ ਪੈਂਦਾ ਜੀਵ ਦਾ। ਮਹਾਰਾਜ ਕਹਿੰਦੇ, ਜਿਹ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤਹ ਪਿਆਰ। ਕਹਿੰਦੇ ਜਿਹਦੇ ਤੇ ਉਹ ਮਾਲਕ ਖੁਸ਼ ਹੋਵੇ, ਉਹ ਤੁਠੇ, ਉਹ ਗੁਰਮੁਖ ਦਾ, ਉਹ ਜੀਵ ਦਾ ਜਿਹੜਾ ਸੱਚੀ ਸੰਗਤ ਦੇ ਨਾਲ ਪਿਆਰ ਬਣਦਾ, ਨਹੀਂ ਤੇ ਨਹੀਂ ਬਣਨ ਦਿੰਦਾ ਕਾਲ। ਕਾਲ ਦਾ ਇੰਨਾ ਪ੍ਰਭਾਵ ਆ, ਉਹ ਸੰਗਤ ਦੇ ਨਾਲ ਜਿਹੜਾ ਵਾ ਭਾਵਨਾ ਨਹੀਂ ਸੰਗਤ ਦੀ ਬਣਨ ਦਿੰਦਾ। ਸੰਗਤ ਦੇ ਵਿੱਚ ਜਿਹੜਾ ਵਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਸਾਡੀ ਭਾਵਨਾ ਨੂੰ ਜਿਹੜਾ ਵਾ ਠੇਸ ਪਹੁੰਚਾਉਂਦਾ, ਤੋੜਦਾ। ਕਿਉਂਕਿ ਸੰਗਤ ਦੇ ਵਿੱਚ ਸਾਨੂੰ ਮਿਲਣਾ ਉਹ ਸੱਚ ਦਾ ਭੇਤ, ਉਹ ਇੱਕ ਦੀ ਗੱਲ ਹੋਣੀ। ਤੇ ਵੇਖੋ, ਹਰ ਇੱਕ ਜੀਵਨ ਕਾਲ ਦੇ ਵਿੱਚ ਚੱਲਦਿਆਂ ਜਦੋਂ ਅਸੀਂ ਗੁਰੂ ਸਾਹਿਬਾਂ ਦੇ ਬਚਨ ਪੜ੍ਹਦੇ ਹਾਂ, ਤੇ ਹਰ ਇੱਕ ਜੀਵ ਨੇ ਆਪਣੇ ਜੀਵਨ ਕਾਲ ਦੇ ਵਿੱਚ ਚੱਲਦਿਆਂ ਜਿਹੜਾ ਵਾ ਸੰਗਤ ਕੀਤੀ। ਜਿਸ ਤਰ੍ਹਾਂ ਸਾਨੂੰ ਉਦਾਹਰਨ ਮਿਲਦੀ ਆ, ਜਿਹੜੇ ਭਗਤ ਤ੍ਰਿਲੋਚਨ ਜੀ ਹੋਏ ਨੇ, ਜਿਹੜੇ ਭਗਤ ਤ੍ਰਿਲੋਚਨ ਜੀ ਹੋਏ ਨੇ, ਉਹਨਾਂ ਨੇ ਭਗਤ ਨਾਮਦੇਵ ਜੀ ਦੀ ਸੰਗਤ ਕਰਨ ਜਾਂਦੇ। ਜਿਹੜੇ ਭਗਤ ਤ੍ਰਿਲੋਚਨ ਜੀ ਸੀ, ਭਗਤ ਨਾਮਦੇਵ ਜੀ ਦੀ ਸੰਗਤ ਕਰਨ ਜਾਂਦੇ ਤੇ ਰੋਜ਼ ਜਾਂਦੇ ਸੀ। ਸਵੇਰੇ ਸਵੇਰੇ ਉੱਠ ਕੇ, ਜਿੱਦਾਂ ਤੁਸੀਂ ਸੰਗਤ 'ਚ ਆਉਂਦੇ ਹੋ ਰੋਜ਼, ਇਦਾਂ ਹੀ ਉਹ ਜਾਂਦੇ ਸੀ। ਸਵੇਰੇ ਸਵੇਰੇ ਉੱਠ ਕੇ ਉਹ ਰੋਜ਼ ਜਾਂਦੇ ਸੀ। ਤੋ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਭਾਈ ਗੁਰਦਾਸ ਜੀ ਨੇ ਦੱਸਿਆ, ਕਹਿੰਦੇ, ਦਰਸ਼ਨ ਵੇਖਣ ਨਾਮਦੇਵ ਭਲਕੇ ਉੱਠ ਤ੍ਰਿਲੋਚਨ ਆਵੇ। ਕਹਿੰਦੇ ਭਗਤ ਕਰਨ ਮਿਲ ਦੋਏ ਜਣੇ, ਭਗਤ ਕਰਨ ਮਿਲ ਦੋਏ ਜਣੇ, ਕਹਿੰਦੇ ਨਾਮਦੇਵ ਹਰ ਚਲਤ ਸੁਣਾਵੇ। ਕਿਉਂਕਿ ਜਦੋਂ ਅਸੀਂ ਕਿਸੇ ਗੁਰਮੁਖ ਕੋਲ ਜਾਂਦੇ ਹਾਂ ਤਾਂ ਗੁਰਮੁਖ ਦੋ ਕੰਮ ਕਰਦਾ, ਇੱਕ ਤਾਂ ਸਾਨੂੰ ਭਗਤੀ ਦੇ ਮਾਰਗ ਤੇ ਚਲਾਉਂਦਾ, ਉਹ ਮਾਲਕ ਦਾ ਸਿਮਰਨ ਕਰਵਾਏਗਾ, ਆਪ ਘਾਲਣਾ ਘਾਲੇਗਾ, ਆਪ ਖੱਟੀ ਖੱਟੇਗਾ, ਦੂਸਰਿਆਂ ਨੂੰ ਵੀ ਜਪਾਏਗਾ। ਕਹਿੰਦੇ ਗੁਰਮੁਖ ਘਾਲੇ, ਗੁਰਮੁਖ ਖੱਟੇ, ਗੁਰਮੁਖ ਨਾਮ ਜਪਾਵੇ। ਤੇ ਇੱਕ ਉਹ ਮਾਲਕ ਦੀ ਗੱਲ ਸੁਣਾਏਗਾ, ਉਹ ਮਾਲਕ ਦੇ ਘਰ ਦੇ ਉਹ ਮਾਰਗ ਤੇ ਚੱਲਣ ਦੇ ਲਈ ਬਰੀਕੀਆਂ ਜਿਹੜੀਆਂ ਉਹ ਦੱਸੇਗਾ। ਦੋ ਕੰਮ ਕਰੇਗਾ। ਕੋਈ ਵੀ ਗੁਰਮੁਖ ਜਨ ਜਦੋਂ ਉਹਦੀ ਸੰਗਤ ਕਰਦੇ ਆ, ਉਹ ਦੋ ਕੰਮ ਕਰੇਗਾ। ਤੇ ਜਦੋਂ ਉਹਦੇ ਕੋਲ ਜਾਂਦਾ ਸੀ ਤੇ ਉਹਨੂੰ ਮਹਾਰਾਜ ਭਾਈ ਗੁਰਦਾਸ ਜੀ ਸਮਝਾਉਣਾ ਕਰਦੇ ਆ, ਕਹਿੰਦੇ ਵੀ ਉਹਨੂੰ ਉਹ ਮਾਲਕ ਦੀ ਗੱਲ ਸੁਣਾਉਂਦਾ ਸੀ। ਕਹਿੰਦੇ ਭਗਤ ਕਰਨ ਮਿਲ ਦੋਏ ਜਣੇ, ਨਾਮਦੇਵ ਹਰ ਚਲਤ ਸੁਣਾਵੇ। ਤੇ ਇੱਕ ਦਿਨ ਇਦਾਂ ਭਗਤੀ ਕਰਦਿਆਂ ਕਰਦਿਆਂ, ਜਿੱਦਾਂ ਅਸੀਂ ਵਿਚਾਰਾਂ ਕਰਦੇ ਆਂ, ਤੇ ਉਹਨੇ ਭਗਤ ਜਿਹੜਾ ਵਾ ਤ੍ਰਿਲੋਚਨ, ਆਪਣਾ ਜਿਹੜੇ ਤ੍ਰਿਲੋਚਨ ਜੀ ਆ, ਉਹਨਾਂ ਭਗਤ ਨਾਮਦੇਵ ਜੀ ਨੂੰ ਕਿਹਾ, ਕਹਿੰਦਾ ਵੀ ਮੇਰੀ ਵੀ ਠਾਕਰ ਅੱਗੇ ਬੇਨਤੀ ਕਰ ਵੀ ਮੈਂ ਵੀ ਕਿਤੇ ਉਹ ਮਾਲਕ ਨੂੰ ਪਾ ਜਾਵਾਂ, ਮੈਨੂੰ ਦਰਸ਼ਨ ਹੋ ਜਾਣ। ਤ੍ਰਿਲੋਚਨ ਜੀ ਕਹਿੰਦੇ ਜਦੋਂ ਭਾਵਨਾ ਬਣਦੀ, ਜਦੋਂ ਮਨ ਨਿਰਮਲ ਹੁੰਦਾ ਵਾ, ਤੇ ਫਿਰ ਅੰਦਰੋਂ ਬੇਨਤੀਆਂ ਨਿਕਲਦੀਆਂ, ਨਹੀਂ ਤੇ ਆਮ ਤੌਰ ਤੇ ਕੀ ਚੱਲਦਾ, ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਕਿਉਂਕਿ ਦੇਖਾ ਦੇਖੀ ਚੱਲਦੀ ਹੈ, ਹਰ ਕੰਮ ਦੇ ਵਿੱਚ ਦੇਖਾ ਦੇਖੀ ਹੈ, ਗੁਰਮਤਿ ਦੇ ਵਿੱਚ ਵੀ ਦੇਖਾ ਦੇਖੀ ਚੱਲਦੀ ਹੈ। ਜਿੱਦਾਂ ਦੇਖਾ ਦੇਖੀ ਦੇ ਵਿੱਚ ਕਈ ਸਿਮਰਨ ਵੀ ਕਰਦੇ ਆ, ਤੇ ਉਹ ਸਿਮਰਨ ਕਰਦੇ ਕਰਦੇ ਜਦੋਂ ਮਹਾਰਾਜ ਕਹਿੰਦੇ, ਹਰ ਹਰ ਜਪੋ ਪਿਆਰਿਓ, ਗੁਰਮਤਿ ਲੇ ਹਰ ਬੋਲ। ਕਹਿੰਦੇ ਹਰ ਹਰ ਜਪੋ, ਵਾਹਿਗੁਰੂ ਵਾਹਿਗੁਰੂ ਜਪੋ, ਪਰ ਗੁਰੂ ਦੀ ਮੱਤ ਲੈ ਕੇ ਜਪਿਓ। ਗੁਰਮਤਿ ਲੇ ਹਰ ਬੋਲ, ਗੁਰੂ ਦੀ ਮੱਤ ਲੈ ਕੇ ਬੋਲੋ। ਗੁਰੂ ਜੋ ਤਰੀਕਾ ਸਾਨੂੰ ਦੱਸ ਰਿਹਾ ਬੋਲਣ ਦਾ, ਸਵਾਸ ਸਵਾਸ, ਸਾਸ ਸਾਸ, ਰੋਮ ਰੋਮ। ਜਦੋਂ ਅਸੀਂ ਗੁਰੂ ਦੀ ਮੱਤ ਦੁਆਰਾ ਨਹੀਂ ਜਪਦੇ, ਤੇ ਮਹਾਰਾਜ ਕਹਿੰਦੇ ਮਨਮੁਖ ਹਰ ਹਰ ਕਰ ਥਕੇ। ਕਹਿੰਦੇ ਮਨਮੁਖ ਹਰ ਹਰ ਕਰ ਥਕੇ, ਮੈਲ ਨਾ ਸਕੀ ਧੋਏ। ਕਹਿੰਦੇ ਮੇਰੇ ਮਨ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਏ। ਕਹਿੰਦੇ ਸ਼ਰਨ 'ਚ ਆਉਣਾ ਪੈਂਦਾ, ਪੂਰੇ ਗੁਰੂ ਦੀ ਜਿਹੜੀ ਆ ਉਹ ਸਿੱਖਿਆ ਲੈਣੀ ਪੈਂਦੀ ਹੈ। ਹੁਣ ਜਦੋਂ ਗੁਰਮੁਖ ਜਿਹੜੇ ਆ ਸੰਗਤ 'ਚ ਜਾਂਦੇ ਆ, ਸਿੱਖਿਆ ਲੈਂਦੇ ਆ, ਸੰਗ ਕਰਦੇ ਆ, ਤੇ ਉੱਥੇ ਉਹ ਭਗਤ ਜਿਹੜਾ ਹੈ ਤ੍ਰਿਲੋਚਨ ਜੀ, ਉਹਨਾਂ ਨੂੰ ਕਹਿੰਦਾ ਵੀ ਮੇਰੀ ਵੀ ਬੇਨਤੀ ਕਰ ਮਾਲਕ ਅੱਗੇ। ਮਨ ਨਿਰਮਲ ਹੋਇਆ, ਮਨ 'ਚ ਇੱਛਾ ਪੈਦਾ ਹੋਈ ਮਾਲਕ ਨੂੰ ਮਿਲਣ ਦੀ, ਵੈਰਾਗ ਪੈਦਾ ਹੋਇਆ, ਕਿਉਂਕਿ ਮਹਾਰਾਜ ਕਹਿੰਦੇ ਬਿਨ ਵੈਰਾਗ ਨਾ ਛੂਟਸ ਮਾਇਆ। ਇਹ ਜਿੱਦਾਂ ਗੁਰਮਤਿ ਦੇ ਵਿੱਚ ਦੱਸਿਆ ਗਿਆ ਵਾ, ਕੁੰਜੀਆਂ ਵਾ। ਪਹਿਲੀ ਕੁੰਜੀ ਜਿਹੜੀ ਆ ਉਹ ਸੰਤ ਕੋਲ। ਸੰਤ ਨੇ ਜਿਹੜਾ ਸਾਨੂੰ ਦੋ ਕੰਮ ਕਰਨੇ ਹੁੰਦੇ ਆ, ਸਾਡੇ ਅੰਦਰ ਇੱਕ ਤੇ ਵੈਰਾਗ ਪੈਦਾ ਕਰਨਾ ਹੁੰਦਾ ਤੇ ਇੱਕ ਸਾਨੂੰ ਅਨਹਦ ਬਾਣੀ ਤੱਕ ਪਹੁੰਚਾਉਣਾ ਹੁੰਦਾ। ਇਹ ਸੰਤ ਦਾ ਕੰਮ ਆ। ਕਹਿੰਦੇ ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਫਿਰ ਤੀਸਰੀ ਕੁੰਜੀ ਜਿਹੜੀ ਆ ਉਹ ਗੁਰੂ ਕੋਲ। ਜਿਹੜੇ ਗੁਰਮੁਖ ਜਿਹੜੇ ਆ ਨਾਦ ਤੇ ਮਨ ਦਾ ਆਸਣ ਲਾਉਂਦੇ ਆ, ਜਿਨ੍ਹਾਂ ਦੇ ਅੰਦਰ ਨਾਦ ਪ੍ਰਗਟ ਆ, ਨਾਦ 'ਚ ਸਮਾਏ ਨੇ, ਉਹ ਗੁਰੂ ਦੀ ਪਦਵੀ 'ਚ ਲੱਗਦੇ ਆ, ਜਿੱਦਾਂ ਪੰਜ ਪਿਆਰਿਆਂ 'ਚ। ਦੂਜੀ ਕੁੰਜੀ ਆ ਉਹਨਾਂ ਕੋਲ, ਕਹਿੰਦੇ ਗੁਰ ਕੁੰਜੀ ਪਾਹੂ ਨਿਵਲ ਮਨ ਕੋਠਾ ਤਨ ਸਤਿਗੁਰ ਬਿਨ ਮਨ ਕਾ ਤਾਂਕ ਨਾ ਉਘੜੈ ਅਵਰ ਨਾ ਕੁੰਜੀ ਹੱਥ। ਤੀਸਰੀ ਕੁੰਜੀ ਆ ਫਿਰ ਸਤਿਗੁਰੂ ਕੋਲ। ਕਹਿੰਦੇ ਸਤਿਗੁਰ ਹੱਥ ਕੁੰਜੀ ਹੋਰ ਦਰ ਖੁੱਲ੍ਹੈ ਨਾਹੀ, ਗੁਰ ਸ਼ਬਦੀ ਦਰ ਖੁਲਾਵਣੇ। ਇਸੇ ਤਰੀਕੇ ਦੇ ਨਾਲ ਜਿਹੜੇ ਗੁਰਮੁਖ ਆ ਸੰਤੋ ਫਿਰ ਇੱਥੋਂ ਤੱਕ ਸਾਨੂੰ ਲੈ ਕੇ ਜਾਂਦੇ ਆ, ਅਨਹਦ ਬਾਣੀ ਤੱਕ ਲੈ ਕੇ ਜਾਂਦੇ, ਸਾਡੇ ਅੰਦਰ ਵੈਰਾਗ ਪੈਦਾ ਕਰਦੇ ਆ ਗੁਰਮਤਿ ਦੇ ਮਾਰਗ ਤੇ ਚਲਾ ਕੇ। ਉਹ ਜਦੋਂ ਸਿਮਰਨ ਕਰਾ ਕਰਾ ਕੇ ਉਹਨਾਂ ਨੇ ਭਗਤੀ ਕਰਾ ਕਰਾ ਕੇ ਉਹ ਮਨ ਨੂੰ ਨਿਰਮਲ ਕਰ ਦਿੱਤਾ ਭਗਤ ਲੋਚਨ ਜੀ ਦੇ ਮਨ ਨੂੰ। ਜਦੋਂ ਉਹਨਾਂ ਦੀ ਸੰਗਤ 'ਚ ਆਏ ਭਗਤ ਨਾਮਦੇਵ ਜੀ ਦੇ, ਤਾਂ ਉਹਨਾਂ ਦੇ ਮਨ 'ਚ ਇੱਛਾ ਪੈਦਾ ਹੋਈ ਵੀ ਮੈਂ ਵੀ ਮਾਲਕ ਨੂੰ ਮਿਲਣਾ ਚਾਹੁੰਦਾ। ਤਾਂ ਉਹਨੂੰ ਕਹਿੰਦੇ ਆ, ਕਹਿੰਦੇ ਮੇਰੀ ਵੀ ਕਰ ਬੇਨਤੀ, ਕਹਿੰਦੇ ਮੇਰੀ ਵੀ ਕਰ ਬੇਨਤੀ, ਦਰਸ਼ਨ ਦੇਖਾਂ ਜੇ ਤਿਸ ਭਾਵੈ। ਕਹਿੰਦੇ ਦਰਸ਼ਨ ਦੇਖਾਂ ਜੇ ਤਿਸ ਭਾਵੈ, ਵੀ ਜੇ ਮੈਂ ਵੀ ਕਿਤੇ ਮਾਲਕ ਨੂੰ ਭਾ ਜਾਂ, ਮੈਨੂੰ ਵੀ ਦਰਸ਼ਨ ਹੋ ਜਾਣ, ਮੇਰੀ ਕਿਤੇ ਬੇਨਤੀ ਕਰ ਦੇ। ਤੇ ਉੱਥੇ ਉਹ ਫਿਰ ਜਿਹੜੇ ਆ ਗੁਰੂ ਆਪਣਾ ਭਗਤ ਨਾਮਦੇਵ ਜੀ, ਉਹ ਫਿਰ ਠਾਕੁਰ ਨੂੰ ਬੇਨਤੀ ਕਰਦੇ, ਪੁੱਛਦੇ ਆ। ਤੇ ਉੱਥੇ ਕਹਿੰਦੇ ਠਾਕੁਰ ਜੀ ਨੂੰ ਪੁੱਛਿਸ, ਦਰਸ਼ਨ ਕਿਵੇਂ ਤ੍ਰਿਲੋਚਨ ਪਾਵੇ। ਕਹਿੰਦੇ ਵੀ ਉਹ ਠਾਕੁਰ ਨੂੰ ਪੁੱਛਦੇ ਆ ਵੀ ਜੇ ਭਗਤ ਤ੍ਰਿਲੋਚਨ ਜੀ ਨੇ ਦਰਸ਼ਨ ਕਰਨੇ ਹੋਣ, ਤੁਹਾਨੂੰ ਮਿਲਣਾ ਹੋਵੇ ਤਾਂ ਉਹ ਕਿੱਦਾਂ ਪਾਵੇ? ਫਿਰ ਉੱਥੇ ਕਹਿੰਦੇ ਉਹ ਹੱਸ ਕੇ ਅੱਗੋਂ ਠਾਕੁਰ ਜਵਾਬ ਦਿੰਦਾ, ਕਹਿੰਦੇ ਹੱਸ ਕੇ ਠਾਕੁਰ ਬੋਲਿਆ। ਕੀ ਕਹਿੰਦੇ? ਕਹਿੰਦੇ ਹੱਸ ਕੇ ਠਾਕੁਰ ਬੋਲਿਆ, ਨਾਮਦੇਵ ਨੂੰ ਕਹਿ ਸਮਝਾਵੇ। ਉਹ ਮਾਲਕ ਵੇਖੋ ਇੱਥੇ ਗੱਲਾਂ ਹੋ ਰਹੀਆਂ ਭਗਤ ਦੀਆਂ ਮਾਲਕ ਨਾਲ। ਕਹਿੰਦਾ ਵੀ ਭਗਤ ਲੋਚਨ ਜੀ ਮੈਨੂੰ ਕਹਿ ਰਿਹਾ ਵੀ ਮੈਂ ਮਿਲਣਾ ਵਾ, ਤੇ ਉਹ ਕਹਿ ਰਿਹਾ ਵੀ ਜੇ ਮੈਂ ਮਿਲਣਾ ਹੋਇਆ ਤੇ ਹੋਵੇ ਤੇ ਕਿੱਦਾਂ ਮਿਲਾਂ? ਤੇ ਉਹ ਅੱਗੋਂ ਮਾਲਕ ਹੱਸ ਪਏ। ਜੋ ਠਾਕੁਰ ਆ, ਉਹ ਅਕਾਲ ਪੁਰਖ ਨੂੰ ਠਾਕੁਰ ਨਾਮ ਨਾਲ ਸੰਬੋਧਨ ਕਰ ਰਿਹਾ ਤੇ ਉਹ ਅੱਗੋਂ ਹੱਸ ਪਏ। ਕਹਿੰਦੇ ਹੱਸ ਕੇ ਠਾਕੁਰ ਬੋਲਿਆ, ਨਾਮਦੇਵ ਨੂੰ ਕਹਿ ਸਮਝਾਵੇ। ਤੇ ਕੀ ਨਾਮਦੇਵ ਨੂੰ ਕਹਿ ਰਿਹਾ? ਕਹਿੰਦੇ ਹੱਥ ਨਾ ਆਵੇ ਭੇਟ ਸੋ ਤੁਸ, ਕਹਿੰਦੇ ਤ੍ਰਿਲੋਚਨ ਮੈਂ ਮੋਹਿ ਲਾਵੇ। ਕਹਿੰਦੇ ਵੀ ਆਹ ਜਿਹੜੇ ਚੜ੍ਹਾਵੇ ਅਸੀਂ ਚੜ੍ਹਾਉਂਦੇ ਚਾਹੇ ਭੇਟਾ ਵਾ, ਕਹਿੰਦੇ ਵੀ ਇਹ ਤੇ ਤੁੱਛ ਮਾਤਰ ਨੇ। ਵੀ ਆਖੇ ਕੋਈ ਚੜ੍ਹਾਵੇ ਚੜ੍ਹਾ ਕੇ, ਭੇਟਾ ਚਾੜ੍ਹ ਕੇ ਜਿਹੜਾ ਮਾਲਕ ਨੂੰ ਮਨ 'ਚ ਆਪਣੇ ਵੱਸ 'ਚ ਕਰ ਲੇਗਾ, ਕਹਿੰਦੇ ਵੀ ਇਦਾਂ ਨਹੀਂ ਹੋ ਸਕਦਾ।
ਫਿਰ ਕਹਿੰਦੇ ਅੱਗੇ ਦੱਸਦੇ, ਕਹਿੰਦੇ ਹਉ ਅਧੀਨ ਹਾਂ ਭਗਤ ਦੇ। ਕਹਿੰਦੇ ਹਉ ਅਧੀਨ ਹਾਂ ਭਗਤ ਦੇ, ਕਹਿੰਦੇ ਪਹੁੰਚ ਨਾ ਹੰਗਾ ਭਗਤੀ ਦਾਵੈ। ਕਹਿੰਦੇ ਮੈਂ ਭਗਤਾਂ ਦੇ ਅਧੀਨ ਹਾਂ, ਤੇ ਜਿਹੜੇ ਭਗਤੀ ਦੇ ਮਾਰਗ ਤੇ ਚੱਲਦਿਆਂ ਦਾਅਵੇ ਕਰਦੇ ਨੇ, ਭਗਤੀ ਤਾਂ ਕਰਨੀ ਆ। ਕਹਿੰਦੇ ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੋ ਰਘੁਰਾਇਆ। ਕਹਿੰਦੇ ਭਗਤੀ ਕਰਕੇ ਪਾਇਆ, ਮਨ ਨੂੰ ਭੋਲੇ ਭਾਵ 'ਚ ਲੈ ਗਏ, ਭਾਵ ਕਿ ਐਕਟਿਵ ਨਹੀਂ ਰਹੇ, ਵਿਚਾਰਾਂ ਤੋਂ ਰਹਿਤ ਹੋ ਗਏ। ਮਨ ਨੂੰ ਵਿਚਾਰਾਂ ਤੋਂ ਰਹਿਤ ਕਰਕੇ ਭਗਤੀ 'ਚ ਲਾਇਆ। ਭਗਤੀ ਤੇ ਕਰਨੀ ਆ, ਪਰ ਭਗਤੀ ਦੇ ਮਾਰਗ ਤੇ ਚੱਲਦਿਆਂ ਕਹਿੰਦੇ ਜਿਹੜੇ ਦਾਅਵੇ ਕਰਦੇ ਨੇ, ਭਗਤੀ ਦੇ ਮਾਰਗ ਤੇ ਚੱਲਦਿਆਂ ਜਿਹੜੇ ਦਾਅਵੇ ਕਰਦੇ ਨੇ ਵੀ ਮੈਂ ਆਪਣੀ ਮਿਹਨਤ ਦੇ ਨਾਲ ਜਿਹੜਾ ਰੱਬ ਨੂੰ ਪਾ ਲਾਂਗਾ। ਕਈ ਵਾਰ ਸਾਡੇ ਮਨ 'ਚ ਆ ਜਾਂਦਾ ਨਾ ਵੀ ਹੁਣ ਤੇ ਸਾਨੂੰ ਪਤਾ ਲੱਗ ਗਿਆ ਵੀ ਕਿੱਦਾਂ ਵਾਹਿਗੁਰੂ ਵਾਹਿਗੁਰੂ ਕਰਨਾ, ਕਿੱਦਾਂ ਸਿਮਰਨ ਕਰਨਾ, ਵੀ ਸ਼ਾਇਦ ਹੁਣ ਅਸੀਂ ਆਪਣੇ ਰੱਬ ਨੂੰ ਪਾ ਲਾਂਗੇ। ਤੇ ਕਹਿੰਦੇ ਵੀ ਜਿਹੜੇ ਭਗਤੀ ਦੇ ਮਾਰਗ ਤੇ ਚੱਲਦਿਆਂ ਮਨ 'ਚ ਫੁਰਨਾ ਲੈਂਦੇ ਆ, ਦਾਅਵੇ ਕਰਦੇ ਆ, ਉਹਨਾਂ ਨੂੰ ਫਿਰ ਇੱਥੇ ਸਮਝਾਉਂਦੇ ਆ, ਕਹਿੰਦੇ ਹੋਏ ਵਿਚੋਲਾ ਆਣ ਮਿਲਾਵੈ। ਭਗਤ ਜੀ ਕੀ ਸਮਝਾਉਂਦੇ? ਕਹਿੰਦੇ ਵਿਚੋਲਾ ਚਾਹੀਦਾ ਵਾ। ਹੁਣ ਇੱਥੇ ਮੈਂ ਦੁਨਿਆਵੀ ਉਦਾਹਰਨ ਤਾਂ ਦੇ ਨਹੀਂ ਸਕਦਾ, ਜਿੱਦਾਂ ਦੁਨਿਆਵੀ ਉਦਾਹਰਨ ਕਹਿ ਦਿੰਦੇ ਨਾ ਵੀ ਵਿਚੋਲੇ ਦੀ ਜ਼ਰੂਰਤ ਹੁੰਦੀ ਰਿਸ਼ਤੇ ਲਈ। ਅੱਜ ਕੱਲ੍ਹ ਦੁਨਿਆਵੀ ਉਦਾਹਰਨਾਂ ਫੇਲ ਹੁੰਦੀਆਂ ਜਾ ਰਹੀਆਂ। ਅੱਜ ਕੱਲ੍ਹ ਵਿਚੋਲਿਆਂ ਦੀ ਜ਼ਰੂਰਤ ਨਹੀਂ, ਅੱਜ ਕੱਲ੍ਹ ਸਿੱਧਾ ਹੀ ਕੰਟੈਕਟ ਹੋ ਜਾਂਦੇ। ਇਹ ਕਰਕੇ ਮੈਂ ਇਹ ਉਦਾਹਰਨ ਨਹੀਂ ਦੇਵਾਂਗਾ, ਕਿਉਂਕਿ ਮੇਰੇ ਮਨ 'ਚ ਆ ਰਹੀ ਸੀ ਕਿ ਇਹ ਉਦਾਹਰਨ ਦੇਵਾਂ, ਪਰ ਅੱਜ ਕੱਲ੍ਹ ਦੁਨਿਆਵੀ ਉਦਾਹਰਨਾਂ ਜਿਹੜੀਆਂ ਫੇਲ ਹੁੰਦੀਆਂ ਜਾ ਰਹੀਆਂ। ਜਿੱਦਾਂ ਬਹੁਤ ਸਾਰੀਆਂ ਉਦਾਹਰਨਾਂ ਮੈਂ ਦੇਖੀਆਂ, ਜਿੱਦਾਂ ਕਈ ਵਾਰੀ ਕਹਿ ਦਿੰਦੇ ਨਾ, ਚਲੋ ਮੈਂ ਵਿਸ਼ੇ ਤੋਂ ਹਟ ਕੇ ਥੋੜ੍ਹਾ ਬੋਲ ਲਿਆ, ਜਿੱਦਾਂ ਕਹਿ ਦਿੰਦੇ ਸੀ ਨਾ ਪਹਿਲਾਂ ਪੁੱਤ ਕਪੁੱਤ ਹੋ ਜਾਂਦੇ, ਮਾਵਾਂ ਕੁਮਾਵਾਂ ਨਹੀਂ ਹੁੰਦੀਆਂ। ਉਹ ਅੱਜ ਕੱਲ੍ਹ ਅਖਬਾਰਾਂ ਦੇ ਵਿੱਚ ਉਹ ਵੀ ਪੜ੍ਹਨ ਨੂੰ ਮਿਲਦਾ। ਹਾਂ, ਮਾਪੇ ਕੁਮਾਪੇ ਨਹੀਂ ਹੋ ਜਾਂਦੇ, ਹੈ ਨਾ, ਮਾਪੇ ਕੁਮਾਪੇ ਨਹੀਂ ਹੁੰਦੇ ਕਹਿ ਦਿੰਦੇ। ਤੇ ਉਹ ਵੀ ਵੇਖੋ, ਆ ਪਿੱਛੇ ਜਿਹੇ ਅਖਬਾਰਾਂ 'ਚ ਸੁਣਿਆ ਵੀ ਕਿਸੇ ਮਾਂ ਨੇ ਬੱਚੇ ਦੇ ਪੀਸ ਕਰਕੇ ਲਿਫਾਫੇ 'ਚ ਪਾ ਕੇ ਤੇ ਛੱਪੜ 'ਚ ਜਿਹੜਾ ਵਾ ਦੱਬ ਦਿੱਤਾ। ਕਿਉਂਕਿ ਸੰਸਾਰਿਕ ਤੌਰ ਤੇ ਜਿਹੜੀਆਂ ਵਾ ਸਟੇਟਮੈਂਟਾਂ ਉਹ ਝੂਠੀਆਂ ਪੈ ਸਕਦੀਆਂ ਵਾ। ਮੇਰੇ ਕਹਿਣ ਦਾ ਭਾਵ ਕੀ ਆ, ਸੰਸਾਰਿਕ ਸਟੇਟਮੈਂਟਾਂ ਜਿਹੜੀਆਂ ਸਿਆਣਿਆਂ ਦੀਆਂ ਵਾ, ਉਹ ਵੇਖੋ ਅੱਜ ਝੂਠੀਆਂ ਫੇਲ ਹੋ ਰਹੀਆਂ, ਪਰ ਜਿਹੜੀ ਗੁਰਬਾਣੀ ਗੁਰੂ ਦੀ ਸਟੇਟਮੈਂਟ ਆ ਉਹ ਅਟੱਲ ਆ। ਤਾਂ ਉਹਨਾਂ ਨੇ ਕਿਹਾ ਵਾ, ਕਹਿੰਦੇ ਮੂਰਖ ਸਿਆਣਾ ਏਕ ਹੈ, ਏਕ ਜੋਤ ਦੋਇ ਨਾਉ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਕਹਿੰਦੇ ਭਾਵੇਂ ਦੁਨਿਆਵੀ ਤੌਰ ਤੇ ਕਿੰਨਾ ਵੀ ਸਿਆਣਾ ਵਾ, ਪਰ ਜੇ ਉਹਨੂੰ ਨਾਮ ਦਾ ਭੇਦ ਨਹੀਂ ਆ, ਤੇ ਕਹਿੰਦੇ ਉਹ ਮੂਰਖਾਂ ਦਾ ਪਿਓ ਹੀ ਆ, ਸਮਝ ਲਓ। ਕਹਿੰਦੇ ਉਹ ਕਿੰਨਾ ਵੀ ਭਾਵੇਂ ਸਿਆਣਾ ਨਾ, ਉਹ ਮੂਰਖਾਂ ਦਾ ਪਿਓ ਆ। ਇਸ ਕਰਕੇ ਵੇਖੋ ਜਿਹੜੇ ਸਿਆਣੇ ਅਸੀਂ ਜਿਨ੍ਹਾਂ ਨੂੰ ਕਹਿੰਦੇ ਆ, ਬੜੀਆਂ ਬੜੀਆਂ ਉਦਾਹਰਨਾਂ ਜਿਹੜੀਆਂ ਵਾ, ਕਈ ਉਦਾਹਰਨਾਂ ਜਿਹੜੀਆਂ ਦਿੰਦੇ, ਕਹਿੰਦੇ ਇਹ ਜੱਗ ਮਿੱਠਾ ਅਗਲੇ ਕਿੰਨਾ ਡਿੱਠਾ। ਤੇ ਗੁਰਬਾਣੀ ਗੁਰੂ ਜੀ ਹਰ ਇੱਕ ਚੀਜ਼ ਨੂੰ ਵੇਖੋ ਜਦੋਂ ਅਸੀਂ ਵਿਚਾਰਨੇ ਆ, ਕੰਡੈਮਡ ਕਰਦੇ ਆ। ਉਹ ਕਹਿੰਦੇ ਅੱਗੇ ਕਿਹਾ ਜਾਣਾ ਨਾਹੀ ਮੈਂ ਭੂਲੇ ਤੂੰ ਸਮਝਾਏ। ਕਹਿੰਦੇ ਨਹੀਂ ਜਾਣਦੇ ਤੇ ਪੁੱਛ ਲਓ, ਕਿਉਂ ਐਵੇਂ ਬੋਲੀ ਜਾਂਦੇ ਹੋ?
ਉਹ ਅੱਗਾ ਦੱਸ ਰਹੇ ਸਾਡਾ, ਕਹਿੰਦੇ ਆਗੇ ਬਿਮਲ ਨਦੀ ਅਗਨ ਬਿਖ ਝੇਲਾ, ਤਿੱਥੇ ਅਵਰ ਨਾ ਕੋਈ ਜੀਉ ਅਕੇਲਾ, ਭਰ ਭਰ ਅਗਨ ਸਾਗਰ ਦੇ ਲਹਿਰੀ ਪੜਤ ਜੇ ਮਨਮੁਖ ਤਾਈ ਹੈ। ਉਹ ਦੱਸ ਰਹੇ ਆ ਵੀ ਸਾਡਾ ਅੱਗਾ ਕੀ ਹੈ। ਹੁਣ ਇੱਥੇ ਕਹਿੰਦੇ ਹੋਏ ਵਿਚੋਲਾ ਆਣ ਮਿਲਾਵੇ। ਕਹਿੰਦੇ ਕੋਈ ਵਿਚੋਲਾ ਹੋਵੇ ਤਾਂ ਫਿਰ ਜਿਹੜਾ ਵਾ ਅਸੀਂ ਉਹ ਮਾਲਕ ਨੂੰ ਮਿਲ ਸਕਦੇ ਹਾਂ। ਹੁਣ ਵੇਖੋ ਵਿਚੋਲੇ ਜਿਹੜੇ ਆ, ਉਹ ਸਾਡਾ ਵਿਚੋਲਾ ਕੌਣ ਬਣਦਾ? ਗੁਰੂ। ਕਿਉਂਕਿ ਗੁਰੂ ਨੇ ਸਾਨੂੰ ਉਹਦਾ ਭੇਤ ਦੇਣਾ ਵਾ। ਮਹਾਰਾਜ ਕਹਿੰਦੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਕਹਿੰਦੇ ਗੁਰੂ ਤੋਂ ਬਿਨਾਂ ਮੁਕਤੀ ਨਹੀਂ ਪਾ ਸਕਦੇ। ਇਸ ਕਰਕੇ ਸੰਗਤ ਦੇ ਵਿੱਚ ਜਿਹੜਾ ਸਾਨੂੰ ਗੁਰਮੁਖਾਂ ਨੇ, ਸੰਤਾਂ ਨੇ, ਸਾਧੂਆਂ ਨੇ ਗੁਰੂ ਨਾਲ ਜੋੜਨਾ ਹੁੰਦਾ, ਗੁਰਬਾਣੀ ਗੁਰੂ ਦੇ ਉੱਤੇ ਸਾਨੂੰ ਵਿਸ਼ਵਾਸ ਬਣਾਉਣਾ ਹੁੰਦਾ, ਸਾਡਾ ਪਿਆਰ ਬਣਾਉਣਾ ਹੁੰਦਾ। ਇਹ ਕਰਕੇ ਇਸ ਮਾਰਗ ਤੇ ਸ਼ਰਧਾ, ਭਾਵਨਾ, ਪਿਆਰ ਤੇ ਵਿਸ਼ਵਾਸ ਬਹੁਤ ਜ਼ਰੂਰੀ ਹੈ। ਜੇ ਤੁਹਾਡੀ ਸ਼ਰਧਾ, ਭਾਵਨਾ, ਪਿਆਰ, ਵਿਸ਼ਵਾਸ ਨਹੀਂ ਆ, ਤੇ ਮੈਂ ਇੱਥੇ ਭਾਵੇਂ ਕਿੰਨੀਆਂ ਵੀ ਗੁਰਬਾਣੀ ਗੁਰੂ ਦੀਆਂ ਉਦਾਹਰਨਾਂ ਦੇ ਦੇ ਕੇ ਗੱਲਾਂ ਕਰਦਾ ਵਾਂ, ਜੇ ਤੁਹਾਡੇ ਅੰਦਰ ਸ਼ਰਧਾ ਨਹੀਂ ਆ, ਭਾਵਨਾ ਨਹੀਂ ਬਣੀ, ਤੇ ਤੁਹਾਡੇ ਮਨ ਤੇ ਕੋਈ ਅਸਰ ਨਹੀਂ ਪੈਣਾ। ਤੁਹਾਡੇ ਮਨ ਤੇ 1% ਵੀ ਅਸਰ ਨਹੀਂ ਹੋਣਾ। ਜੇ ਤੁਹਾਡੀ ਸ਼ਰਧਾ ਵਾ, ਭਾਵਨਾ ਵਾ, ਵਿਸ਼ਵਾਸ ਆ ਮਾਲਕ ਤੇ, ਜੇ ਤੁਹਾਡੇ ਅੰਦਰ ਭਾਵਨਾ ਵਾ, ਸ਼ਰਧਾ ਵਾ ਸੰਗਤ ਦੇ ਪ੍ਰਤੀ, ਗੁਰਬਾਣੀ ਦੇ ਪ੍ਰਤੀ, ਗੁਰਮੁਖਾਂ ਦੇ ਪ੍ਰਤੀ, ਤਾਂ ਫੇਰ ਤਾਂ ਉਹ ਜਿਹੜੀਆਂ ਗੱਲਾਂ ਵਾ ਤੁਹਾਡੇ ਮਨ ਤੇ ਲੱਗਣਗੀਆਂ। ਜੇ ਭਾਵਨਾ ਨਹੀਂ ਆ ਤਾਂ ਫਿਰ ਮਨ ਜਿਹੜਾ ਵਾ ਉਹ ਕੁਝ ਸਮਾਂ ਪਾ ਕੇ ਉਹ ਜਿਹੜਾ ਸੰਗਤ ਨੂੰ ਟੁੱਟਣਾ ਸ਼ੁਰੂ ਹੋ ਜਾਂਦਾ। ਇਹ ਕਰਕੇ ਮਹਾਰਾਜ ਨੇ ਤਾਂ ਕਿਹਾ, ਜਿਹ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤਹ ਪਿਆਰ। ਕਹਿੰਦੇ ਜਿਹਦੇ ਤੇ ਮਾਲਕ ਖੁਸ਼ ਹੋਵੇ, ਉਹਦਾ ਸੰਗਤ ਨਾਲ ਪਿਆਰ ਬਣਦਾ ਵਾ। ਉਹ ਵੀ ਸੰਗਤ ਦੀ ਪਹਿਚਾਣ ਦੱਸੀ ਆ ਵੀ ਕਿਤੇ ਹੋਰ ਨਾ ਕਿਤੇ ਹੋਰ ਕਿਸੇ ਬਾਬੇ ਵਾਲੀ ਸੰਗਤ ਜਿਹੜੀ ਆ, ਅਨਾੜੀ ਸੰਤ ਵਾਲੀ ਸੰਗਤ ਨਾਲ ਪਿਆਰ ਬਣਾ ਕੇ ਪੈ ਜੇ। ਉਹ ਸੰਗਤ ਦੀ ਸਾਨੂੰ ਪਹਿਚਾਣ ਦੱਸੀ ਹੈ।